ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਦੋਂ ਪੰਡਤ ਹਰਦਿਆਲ ਜੀ ਨੂੰ ਉਪਦੇਸ਼ ਦਿੱਤਾ ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਆਪ ਛੁਪਾ ਲਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਚੁੱਪ ਰਹਿੰਦੇ ਨੇ ਤੇ ਆਪਣੇ ਆਨੰਦ ਵਿੱਚ ਰਹਿੰਦੇ ਨੇ ਤੇ ਮਹਾਰਾਜ ਆਪਣਾ ਆਪ ਕਿਤੇ ਵੀ ਨਹੀਂ ਜਨਾਉਂਦੇ। ਮਹਾਰਾਜ ਆਪਣੇ ਆਪ ਨੂੰ ਕਦੇ ਵੀ ਪ੍ਰਗਟ ਨਹੀਂ ਕਰਦੇ, ਹਮੇਸ਼ਾ ਉਦਾਸੀਨਤਾ ਦੀ ਬਿਰਤੀ ਵਿੱਚ, ਉਪਰਾਮਤਾ ਦੀ ਬਿਰਤੀ ਵਿੱਚ ਰਹਿੰਦੇ ਨੇ। ਜਿਹੜੇ ਮੂਰਖ ਲੋਕ ਨੇ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਨੂੰ ਨਹੀਂ ਜਾਣ ਸਕਦੇ। ਬਹੁਤਾ ਸਮਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੀਆਂ ਅੱਖਾਂ ਬੰਦ ਹੀ ਰੱਖਦੇ ਨੇ, ਵੇਖਣ ਵਾਸਤੇ ਆਪਣੀਆਂ ਅੱਖਾਂ ਨਹੀਂ ਖੋਲ੍ਹਦੇ। ਮਹਾਰਾਜ ਬੋਲਦੇ ਨਹੀਂ, ਜ਼ਿਆਦਾ ਚੁੱਪ ਰਹਿੰਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਿਲਕੁਲ ਸਥਿਰ ਹੋ ਕੇ ਬੈਠੇ ਰਹਿੰਦੇ ਨੇ। ਗੁਰੂ ਸਾਹਿਬ ਨੇ ਆਪਣੀ ਬਿਰਤੀ ਨੂੰ ਅੰਤਰਮੁਖੀ ਕੀਤਾ ਹੋਇਆ ਹੈ, ਬਾਹਰਮੁਖੀ ਉਹਨਾਂ ਦਾ ਕੋਈ ਧਿਆਨ ਨਹੀਂ। ਕੌਣ ਆ ਰਿਹਾ, ਕੌਣ ਜਾ ਰਿਹਾ ਹੈ, ਮਹਾਰਾਜ ਨੇ ਆਪਣੀ ਬਿਰਤੀ ਨਿੱਜ ਸਰੂਪ ਵਿੱਚ ਕੀਤੀ ਹੋਈ ਹੈ। ਇਸ ਜਗਤ ਨੂੰ ਝੂਠ ਜਾਣਦੇ ਨੇ ਮਹਾਰਾਜ। ਜਿਸ ਤਰ੍ਹਾਂ ਬੱਚੇ ਦੀ ਖੇਡ ਝੂਠੀ ਹੁੰਦੀ ਹੈ, ਉੱਦਾਂ ਹੀ ਜਗਤ ਦੀ ਖੇਡ ਝੂਠੀ ਹੁੰਦੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਸ ਜਗਤ ਨੂੰ ਮਾਲਕ ਦੀ ਖੇਡ ਵਾਂਗ ਮੰਨਦੇ ਨੇ। ਇਸ ਤਰ੍ਹਾਂ ਜਾਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਸੇ ਵੀ ਵਸਤੂ ਦੀ, ਕਿਸੇ ਵੀ ਪਦਾਰਥ ਦੀ ਕਾਂਖਾ ਆਪਣੇ ਮਨ ਵਿੱਚ ਨਹੀਂ ਕਰਦੇ। ਬਹੁਤ ਸਾਰੇ ਨਰ ਨਾਰੀਆਂ ਗੱਲਾਂ ਕਰਦੇ ਨੇ ਕਿ ਮਹਿਤਾ ਕਾਲੂ ਦੇ ਪੁੱਤਰ ਦੀ ਮੱਤ ਉਲਟੀ ਹੋ ਗਈ ਹੈ। ਅੱਗੇ ਤਾਂ ਬਹੁਤ ਪਿਆਰੀਆਂ ਪਿਆਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਸੀ, ਪਰ ਪਤਾ ਨਹੀਂ ਹੁਣ ਕੀ ਹੋ ਗਿਆ, ਕੁਝ ਬੋਲਦਾ ਹੀ ਨਹੀਂ, ਹਮੇਸ਼ਾ ਚੁੱਪ ਹੀ ਰਹਿੰਦਾ ਹੈ, ਨਾ ਕਿਸੇ ਨਾਲ ਬੋਲਦਾ ਹੈ, ਨਾ ਕਿਸੇ ਨਾਲ ਗੱਲ ਕਰਦਾ ਹੈ। ਕੋਈ ਕਹਿੰਦਾ ਲੱਗਦਾ ਹੈ ਮਹਿਤਾ ਕਾਲੂ ਦੇ ਪੁੱਤਰ ਨੂੰ ਨਜ਼ਰ ਲੱਗ ਗਈ ਹੈ। ਅੱਗੇ ਤਾਂ ਬੜੀਆਂ ਗੁਣ ਵਾਲੀਆਂ ਗੱਲਾਂ ਕਰਦਾ ਸੀ, ਬੜੀਆਂ ਪਿਆਰੀਆਂ ਪਿਆਰੀਆਂ ਗੱਲਾਂ ਕਰਦਾ ਸੀ, ਪਰ ਪਤਾ ਨਹੀਂ ਹੁਣ ਕਿਹਦੀ ਨਜ਼ਰ ਲੱਗ ਗਈ ਹੈ, ਕੁਝ ਬੋਲਦਾ ਹੀ ਨਹੀਂ। ਇਹਦੀ ਤੋਰ ਵੀ ਮਸਤਾਨੀ ਹੋ ਗਈ ਹੈ, ਜਦੋਂ ਚੱਲਦਾ ਬੜਾ ਮਸਤ ਮਸਤ ਕੇ ਚੱਲਦਾ। ਕਈ ਇਹ ਵੀ ਕਹਿਣ ਲੱਗੇ ਕਿ ਗੁਰੂ ਸਾਹਿਬ ਦੇ ਉੱਪਰ ਭੂਤ ਦਾ ਪਰਛਾਵਾਂ ਪੈ ਗਿਆ ਹੈ, ਕਿਉਂਕਿ ਇਸਨੇ ਕਹਿਣਾ ਸੁਣਨਾ ਬਿਲਕੁਲ ਹੀ ਛੱਡ ਦਿੱਤਾ ਹੈ, ਨਾ ਕਿਸੇ ਨੂੰ ਕੁਝ ਕਹਿੰਦਾ ਹੈ ਤੇ ਨਾ ਕਿਸੇ ਨੂੰ ਕੁਝ ਬੋਲਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਇਹੋ ਜਿਹੀ ਅਵਸਥਾ ਵਿੱਚ ਵਿਚਰ ਰਹੇ ਨੇ। ਇੱਕ ਦਿਨ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਦੇ ਮਨ ਵਿੱਚ ਪਿਆਰ ਆਇਆ। ਸਤਿਗੁਰੂ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਸਤਿਗੁਰੂ ਦੇ ਮੱਥੇ ਤੇ ਬਹੁਤ ਪਿਆਰ ਨਾਲ ਹੱਥ ਫੇਰਿਆ ਤੇ ਉਹਨਾਂ ਦਾ ਮੱਥਾ ਚੁੰਮਿਆ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਤੇ ਬਹੁਤ ਆਨੰਦ ਆਇਆ। ਉਹਨਾਂ ਆਪਣੇ ਪੁੱਤਰ ਦੀ ਦਸ਼ਾ ਦੇਖੀ ਕਿ ਕਿਸੇ ਨਾਲ ਗੱਲ ਨਹੀਂ ਕਰਦਾ, ਕਿਸੇ ਦੀ ਸੁਣਦਾ ਨਹੀਂ, ਤਾਂ ਪਿਤਾ ਜੀ ਨੇ ਆਪਣੇ ਮਨ ਹੀ ਮਨ ਵਿਚਾਰ ਕੀਤੀ ਤਾਂ ਕਹਿਣ ਲੱਗੇ, ਪੁੱਤਰ ਨਾਨਕ, ਜੇ ਬੰਦਾ ਕੰਮਕਾਰ ਲੱਗ ਜਾਏ ਤਾਂ ਮੱਤ ਪ੍ਰਕਾਸ਼ ਕਰਦੀ ਹੈ, ਯਾਨੀ ਕਿ ਸੋਝੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜੇ ਬੰਦਾ ਕੰਮ ਕਰੇ ਤਾਂ ਉਹਨੂੰ ਸੋਝੀ ਆਉਂਦੀ ਹੈ ਤੇ ਉਹਦਾ ਦਿਮਾਗ ਚੱਲਦਾ ਹੈ।
ਉਹਨਾਂ ਦੇ ਪਿਤਾ ਸੋਚਦੇ ਨੇ ਕਿ ਮੈਂ ਨਾਨਕ ਨੂੰ ਕਿਸੇ ਕੰਮ ਲਾ ਦੇਵਾਂ, ਨਾਲੇ ਇਹ ਕੰਮ ਕਰਿਆ ਕਰੇਗਾ, ਨਾਲੇ ਇਹਦਾ ਦਿਮਾਗ ਚੱਲੇਗਾ, ਨਹੀਂ ਤਾਂ ਇਹ ਵਿਹਲਾ ਰਹਿੰਦਾ, ਕਿਸੇ ਨਾਲ ਗੱਲ ਨਹੀਂ ਕਰਦਾ, ਕਿਸੇ ਆਰੇ ਲੱਗੇਗਾ, ਉਸ ਵਿੱਚ ਲੱਗ ਕੇ ਇਹਦਾ ਦਿਮਾਗ ਵੀ ਚੱਲੇਗਾ। ਜੇ ਇੱਕ ਵਾਰੀ ਕੰਮ ਵਿੱਚ ਲੱਗ ਗਿਆ ਤਾਂ ਹੌਲੀ-ਹੌਲੀ ਇਹਦੀ ਦੂਜੇ ਕੰਮਾਂ ਵਿੱਚ ਵੀ ਰੁਚੀ ਲੱਗੇਗੀ। ਐਦਾਂ ਸੋਚ ਕੇ ਗੁਰੂ ਨਾਨਕ ਸਾਹਿਬ ਦੇ ਪਿਤਾ ਉਹਨਾਂ ਨੂੰ ਬੋਲਣ ਲੱਗੇ, ਸਾਡੇ ਘਰ ਪਰਮੇਸ਼ਵਰ ਦਾ ਦਿੱਤਾ ਮਾਲ ਡੰਗਰ ਹੈ, ਤੂੰ ਗਾਈਆਂ ਮੱਝਾਂ ਚਰਾ ਆਇਆ ਕਰ, ਡੰਗਰ ਵੀ ਚਰ ਲੈਣਗੇ ਤੇ ਤੇਰਾ ਮਨ ਵੀ ਲੱਗਿਆ ਰਹੇਗਾ। ਉਹਨਾਂ ਦੇ ਪਿਤਾ ਕਹਿਣ ਲੱਗੇ, ਤੂੰ ਕੱਲਾ ਕੱਲਾ ਪੁੱਤਰ ਹੈ ਸਾਡਾ, ਜੇ ਤੂੰ ਕੰਮ ਨਹੀਂ ਕਰੇਂਗਾ ਤਾਂ ਸਾਡਾ ਕਿੱਦਾਂ ਸਰੇਗਾ? ਪੁੱਤਰ, ਤੇਰਾ ਮਨ ਹਮੇਸ਼ਾ ਉਦਾਸ ਰਹਿੰਦਾ ਹੈ, ਉਪਰਾਮ ਰਹਿੰਦਾ ਹੈ, ਤੂੰ ਕਿਸੇ ਨਾਲ ਬੋਲਦਾ ਨਹੀਂ। ਤੂੰ ਜਦੋਂ ਮੱਝਾਂ ਗਾਵਾਂ ਚਾਰੇਂਗਾ ਤਾਂ ਤੇਰਾ ਦਿਲ ਲੱਗਿਆ ਰਹੇਗਾ। ਜੇ ਤੂੰ ਮੱਝਾਂ ਗਾਵਾਂ ਚਰਾ ਕੇ ਆਏਂਗਾ ਤਾਂ ਉਹਨਾਂ ਦਾ ਦੁੱਧ ਵਧੇਗਾ। ਨੌਕਰ ਡੰਗਰ ਚਾਰਨ ਜਾਂਦੇ ਤਾਂ ਨੇ, ਪਰ ਉਹ ਸਹੀ ਤਰੀਕੇ ਨਾਲ ਨਹੀਂ ਚਾਰ ਕੇ ਆਉਂਦੇ। ਨੌਕਰ ਗਾਵਾਂ ਮੱਝਾਂ ਦਾ ਧਿਆਨ ਠੀਕ ਤਰੀਕੇ ਨਾਲ ਨਹੀਂ ਰੱਖਦੇ। ਤੁਸੀਂ ਜਾਓਗੇ ਪਸ਼ੂ ਚਰਾਉਣ ਤਾਂ ਪਿਆਰ ਨਾਲ ਪਸ਼ੂ ਚਰਾਓਗੇ। ਨੌਕਰ ਜਾਂਦੇ ਨੇ ਪਰ ਉਹ ਕੰਮ ਵਿਗਾੜ ਕੇ ਆਉਂਦੇ ਨੇ। ਪੁੱਤਰ, ਜਿੱਥੇ ਹਰਾ ਹਰਾ ਘਾਹ ਹੋਵੇ ਉੱਥੇ ਤੂੰ ਪਸ਼ੂ ਚਰਾ ਕੇ ਲਿਆਇਆ ਕਰ। ਪਿਤਾ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੜੇ ਪਿਆਰ ਨਾਲ, ਦੁਲਾਰ ਨਾਲ ਇਹ ਸ਼ਬਦ ਕਹੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਪਿਤਾ ਜੀ ਸੱਤ ਬਚਨ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਤਾ ਨੂੰ ਕਿਹਾ, ਮੈਂ ਕੱਲ੍ਹ ਸਵੇਰ ਤੋਂ ਪਸ਼ੂ ਚਰਾਉਣ ਵਾਸਤੇ ਲੈ ਜਾਵਾਂਗਾ। ਐਦਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮਹਿਤਾ ਕਾਲੂ ਜੀ ਨੂੰ ਜਵਾਬ ਦਿੱਤਾ। ਉਹਨਾਂ ਕਿਹਾ, ਪਿਤਾ ਜੀ ਤੁਹਾਡਾ ਹੁਕਮ ਹੈ, ਤੁਹਾਡੀ ਆਗਿਆ ਨਾਲ ਮੈਂ ਪਸ਼ੂ ਚਰਾ ਕੇ ਲੈ ਆਵਾਂਗਾ। ਰਾਤ ਪੈ ਗਈ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਪਲੰਘ ਤੇ ਪੈ ਗਏ ਤੇ ਆਰਾਮ ਕਰਨ ਲੱਗੇ। ਅਗਲਾ ਦਿਨ ਚੜ੍ਹਿਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਠੇ ਨੇ। ਮਹਾਰਾਜ ਨੇ ਜਿੱਦਾਂ ਪਿਤਾ ਜੀ ਨੇ ਕਿਹਾ ਸੀ ਉੱਦਾਂ ਹੀ ਡੰਗਰਾਂ ਦੇ ਰੱਸੇ ਖੋਲ੍ਹੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮੱਝਾਂ ਤੇ ਗਾਈਆਂ ਨੂੰ ਉਹਨਾਂ ਦੇ ਕਿੱਲਿਆਂ ਤੋਂ ਖੋਲ੍ਹਿਆ। ਗੁਰੂ ਸਾਹਿਬ ਨੇ ਆਪਣੇ ਹੱਥ ਵਿੱਚ ਇੱਕ ਸੋਟੀ ਲੈ ਲਈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਗਊਆਂ, ਮੱਝਾਂ ਤੇ ਪਸ਼ੂਆਂ ਨੂੰ ਇਕੱਠੇ ਕਰਕੇ ਖੇਤਾਂ ਵਿੱਚ ਲੈ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਹੱਥ ਵਿੱਚ ਸੋਟੀ ਫੜੀ ਹੋਈ ਹੈ ਤੇ ਮੱਝਾਂ ਨੂੰ ਹੁੰਗਾਰਾ ਦੇ ਕੇ ਅੱਗੇ ਤੋਰਦੇ ਨੇ। ਗੁਰੂ ਸਾਹਿਬ ਨੇ ਦੇਖਿਆ ਕਿ ਜਿੱਥੇ ਹਰਾ ਹਰਾ ਘਾਹ ਹੈ ਉੱਥੇ ਜਾਨਵਰਾਂ ਨੂੰ ਲੈ ਗਏ। ਕਹਿੰਦੇ ਜਿਵੇਂ ਦੁਆਪਰ ਯੁੱਗ ਵਿੱਚ ਮਹਾਰਾਜ ਕ੍ਰਿਸ਼ਨ ਗਊਆਂ ਚਾਰਦੇ ਸੀ, ਪਰ ਕਲਯੁਗ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਗਊਆਂ ਚਰਾ ਕੇ ਇਹ ਲੀਲਾ ਕਰ ਰਹੇ ਨੇ। ਪਸ਼ੂਆਂ ਦੇ ਪਿੱਛੇ ਗੁਰੂ ਜੀ ਸੋਹਣੀ ਸੋਹਣੀ ਚਾਲ ਚੱਲਦੇ ਜਾ ਰਹੇ ਨੇ। ਗਊਆਂ ਤੇ ਮੱਝਾਂ ਹੌਲੀ ਹੌਲੀ ਚਰ ਰਹੀਆਂ ਨੇ। ਇਸ ਤਰ੍ਹਾਂ ਸਾਰਾ ਦਿਨ ਮਹਾਰਾਜ ਜੀ ਨੇ ਪਸ਼ੂ ਚਾਰੇ, ਸ਼ਾਮ ਤਾਈਂ ਗਊਆਂ ਮੱਝਾਂ ਨੂੰ ਚਰਾਇਆ। ਸ਼ਾਮ ਨੂੰ ਗੁਰੂ ਸਾਹਿਬ ਨੇ ਗਾਵਾਂ ਮੱਝਾਂ ਨੂੰ ਵਾਪਿਸ ਤੋਰਿਆ। ਜਿੰਨੀਆਂ ਵੀ ਚਿੱਟੀ ਤੇ ਕਾਲੀਆਂ ਗਾਵਾਂ ਮੱਝਾਂ ਸਨ, ਉਹਨਾਂ ਨੇ ਰੱਜ ਕੇ ਘਾਹ ਖਾਧਾ। ਜਦੋਂ ਗੁਰੂ ਸਾਹਿਬ ਦੇ ਪਿਤਾ ਨੇ ਦੇਖਿਆ ਵੀ ਗਾਵਾਂ ਮੱਝਾਂ ਪੂਰੀਆਂ ਰੱਜ ਕੇ ਆਈਆਂ ਨੇ, ਤਾਂ ਉਹ ਬਹੁਤ ਖੁਸ਼ ਹੋਏ। ਉਹਨਾਂ ਨੇ ਮਨ ਵਿੱਚ ਜਾਣਿਆ ਵੀ ਮੇਰਾ ਪੁੱਤਰ ਕੰਮ ਲੱਗ ਗਿਆ। ਉਹਨਾਂ ਦੇ ਮਨ ਵਿੱਚ ਖੁਸ਼ੀ ਹੋਈ ਬਈ ਕਿਸੇ ਕੰਮ ਵਿੱਚ ਤਾਂ ਮੇਰੇ ਬੱਚੇ ਦੀ ਰੁਚੀ ਲੱਗੀ ਹੈ ਤੇ ਮੇਰਾ ਬੱਚਾ ਕੰਮ ਦੇ ਵਿੱਚ ਲੱਗ ਗਿਆ ਹੈ। ਚਲੋ ਹੌਲੀ ਹੌਲੀ ਇਹ ਸਾਰੇ ਕੰਮਾਂ ਵਿੱਚ ਲੱਗ ਜਾਏਗਾ ਤੇ ਹੌਲੀ ਹੌਲੀ ਖੇਤੀ ਕਰਨ ਲੱਗ ਜਾਏਗਾ ਤੇ ਫਸਲ ਬੀਜੇਗਾ। ਤੇ ਜਿਹੜੀ ਇਹਨੇ ਉਦਾਸੀ ਧਾਰਨ ਕੀਤੀ ਹੈ, ਉਪਰਾਮਤਾ ਧਾਰਨ ਕੀਤੀ ਹੈ, ਇਹ ਵੀ ਹੌਲੀ ਹੌਲੀ ਚਲੀ ਜਾਏਗੀ। ਇਸ ਤਰ੍ਹਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਮਹਿਲਾਂ ਵਿੱਚ ਆਪਣੇ ਆਸਣ ਤੇ ਵਿਰਾਜ ਗਏ। ਉਹਨਾਂ ਦਾ ਕਮਲ ਵਰਗਾ ਖਿੜਿਆ ਚਿਹਰਾ ਬਹੁਤ ਹੀ ਸੋਹਣਾ ਹੈ। ਮਹਾਰਾਜ ਨੇ ਭੋਜਨ ਛਕਿਆ, ਦੁੱਧ ਛਕਿਆ। ਮਹਾਰਾਜ ਨੇ ਸਰੀਰ ਤੇ ਚਾਦਰਾ ਲੈ ਕੇ ਆਪਣਾ ਸਰੀਰ ਕੱਜ ਲਿਆ ਤੇ ਆਪਣੇ ਪਲੰਘ ਤੇ ਰਾਤ ਦਾ ਸਮਾਂ ਸੀ, ਉਹ ਬਿਰਾਜ ਗਏ। ਅਗਲੇ ਦਿਨ ਅਜੇ ਦਿਨ ਨਹੀਂ ਸੀ ਚੜ੍ਹਿਆ, ਉਹਨਾਂ ਦੇ ਪਿਤਾ ਉੱਠ ਗਏ ਤਾਂ ਉਹਨਾਂ ਨੇ ਆਵਾਜ਼ ਮਾਰੀ, ਨਾਨਕਾ ਉੱਠ ਜਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਾਂ ਪਹਿਲਾਂ ਹੀ ਅੰਮ੍ਰਿਤ ਵੇਲੇ ਉੱਠੇ ਹੋਏ ਸਨ। ਪਿਤਾ ਜੀ ਦੇ ਬਚਨ ਜਗਤ ਸੁਆਮੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸੁਣੇ। ਅੱਗੋਂ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਨੇ ਇਸ਼ਨਾਨ ਪਾਣ ਕਰਕੇ ਜਾ ਕੇ ਡੰਗਰਾਂ ਦੀਆਂ ਰੱਸੀਆਂ ਖੋਲ੍ਹੀਆਂ ਤੇ ਜਿੱਥੇ ਖੇਤ ਵਿੱਚ ਹਰੀ ਹਰੀ ਫਸਲ ਬੀਜੀ ਹੋਈ ਸੀ, ਮਹਾਰਾਜ ਉਹਨਾਂ ਨੂੰ ਉੱਥੇ ਲੈ ਗਏ। ਖੇਤ ਦੇ ਆਲੇ ਦੁਆਲੇ ਵਾੜ ਲੱਗੀ ਸੀ। ਮਹਾਰਾਜ ਜੀ ਨੇ ਆਪ ਵਾੜ ਖੋਲ੍ਹੀ ਤੇ ਪਸ਼ੂ ਅੰਦਰ ਚਰਾਉਣ ਵਾਸਤੇ ਜਾਣ ਦਿੱਤੇ। ਉਹ ਨਗਰ ਦੇ ਕਿਸੇ ਜ਼ਮੀਂਦਾਰ ਦਾ ਖੇਤ ਸੀ। ਉਸ ਵਿੱਚ ਕਣਕ ਦੀ ਫਸਲ ਲੱਗੀ ਹੋਈ ਸੀ। ਗੁਰੂ ਸਾਹਿਬ ਨੇ ਬੇਫਿਕਰੀ ਨਾਲ ਪਸ਼ੂਆਂ ਨੂੰ ਅੰਦਰ ਚਰਨ ਵਾਸਤੇ ਵਾੜ ਦਿੱਤਾ। ਨਜ਼ਦੀਕ ਇੱਕ ਦਰਖਤ ਦੇ ਥੱਲੇ ਮਹਾਰਾਜ ਵਿਸ਼ਰਾਮ ਕਰਨ ਲਈ ਲੇਟ ਗਏ। ਉੱਥੇ ਕਣਕ ਦੀ ਜਿੰਨੀ ਫਸਲ ਸੀ, ਉਹ ਪਸ਼ੂ ਸਾਰੀ ਚਰ ਗਏ। ਪਸ਼ੂਆਂ ਨੇ ਸਾਰੀ ਫਸਲ ਉਜਾੜ ਦਿੱਤੀ। ਜਦੋਂ ਦੁਪਹਿਰ ਦਾ ਸਮਾਂ ਹੋਇਆ ਤਾਂ ਜਿਹਦੀ ਉਹ ਜ਼ਮੀਨ ਸੀ, ਜਿਹੜਾ ਜ਼ਮੀਂਦਾਰ ਸੀ, ਉਹ ਆਪਣੀ ਪੈਲੀ ਵਿੱਚ ਚੱਕਰ ਮਾਰਨ ਲਈ ਆਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਰਖਤ ਥੱਲੇ ਵਿਸ਼ਰਾਮ ਕਰ ਰਹੇ ਸਨ ਤੇ ਪਸ਼ੂਆਂ ਨੇ ਸਾਰਾ ਖੇਤ ਨਸ਼ਟ ਕਰ ਦਿੱਤਾ। ਜਦੋਂ ਜ਼ਮੀਂਦਾਰ ਨੇ ਆਪਣਾ ਖੇਤ ਦੇਖਿਆ, ਵੇਖ ਕੇ ਉਹਨੂੰ ਬੜਾ ਗੁੱਸਾ ਆਇਆ ਵੀ ਮੇਰੀ ਫਸਲ ਤਾਂ ਸਾਰੀ ਤਬਾਹ ਹੋ ਚੁੱਕੀ ਹੈ। ਜ਼ਮੀਂਦਾਰ ਕਹਿਣ ਲੱਗਾ, ਕਿਹੜਾ ਢੀਠ ਹੈ ਜਿਹਨੇ ਮੇਰੀ ਜ਼ਮੀਨ ਤੇ ਪਸ਼ੂ ਚਰਵਾ ਦਿੱਤੇ ਨੇ, ਮੈਂ ਤਾਂ ਵਾੜ ਲਾਈ ਹੋਈ ਸੀ, ਵਾੜ ਤੋੜ ਕੇ ਪਸ਼ੂ ਅੰਦਰ ਵਾੜੇ ਨੇ, ਕਿਹੜਾ ਢੀਠ ਹੈ ਜਿਹਨੇ ਮੇਰੀ ਫਸਲ ਤਬਾਹ ਕੀਤੀ ਹੈ।
ਮੈਂ ਸਿੰਜ ਸਿੰਜ ਕੇ, ਗੋਡੀ ਕਰ ਕਰ ਕੇ ਹਾਰ ਗਿਆ। ਬੜੀ ਮਿਹਨਤ ਨਾਲ ਮੈਂ ਫਸਲ ਲਗਾਈ ਸੀ। ਕਿਹੜਾ ਇਹੋ ਜਿਹਾ ਨਿਡਰ ਹੈ ਜਿਹਨੇ ਮੇਰੀ ਸਾਰੀ ਫਸਲ ਉਜਾੜ ਕੇ ਰੱਖ ਦਿੱਤੀ ਹੈ? ਆਹ ਦੇਖੋ, ਗਾਵਾਂ ਮੱਝਾਂ ਰਲ ਕੇ ਬੈਠੀਆਂ ਹੋਈਆਂ ਨੇ, ਇਹ ਹਿਲਦੀਆਂ ਹੀ ਨਹੀਂ। ਇਹੋ ਜਿਹਾ ਕਿਹੜਾ ਢੀਠ ਹੈ ਜਿਹਨੇ ਮੇਰੀ ਫਸਲ ਬਰਬਾਦ ਕਰ ਦਿੱਤੀ ਹੈ? ਮੇਰੀ ਫਸਲ ਐਦਾਂ ਤਬਾਹ ਕੀਤੀ ਹੈ ਜਿੱਦਾਂ ਨਿਖਸਮੀ ਹੋਵੇ, ਜਿੱਦਾਂ ਇਹਦਾ ਕੋਈ ਮਾਲਕ ਹੀ ਨਾ ਹੋਵੇ। ਉਹ ਜ਼ਮੀਂਦਾਰ ਉੱਚੀ ਉੱਚੀ ਬੋਲੀ ਜਾਂਦਾ ਸੀ ਤੇ ਸਤਿਗੁਰੂ ਨਜ਼ਦੀਕ ਹੀ ਵਿਰਾਜੇ ਹੋਏ ਸਨ। ਜ਼ਮੀਂਦਾਰ ਦੀ ਆਵਾਜ਼ ਸੁਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਚਾਦਰਾ ਮੂੰਹ ਤੋਂ ਲਾਹਿਆ ਤੇ ਉਹ ਉੱਠ ਗਏ। ਉੱਠ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਚਾਦਰਾ ਮੋਢੇ ਤੇ ਪਾਇਆ ਤੇ ਡਾਂਗ ਹੱਥ ਵਿੱਚ ਫੜੀ ਹੋਈ ਸੀ ਤੇ ਸਤਿਗੁਰੂ ਮੱਝਾਂ ਤੇ ਗਾਵਾਂ ਨੂੰ ਖੇਤ ਵਿੱਚੋਂ ਬਾਹਰ ਕੱਢਣ ਲੱਗ ਪਏ। ਜ਼ਮੀਂਦਾਰ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੜੇ ਗੁੱਸੇ ਨਾਲ ਦੇਖਿਆ। ਉਸਨੇ ਕਿਹਾ, ਮੈਂ ਤੈਨੂੰ ਏਦਾਂ ਘਰ ਜਾਣ ਨਹੀਂ ਦੇਵਾਂਗਾ। ਤੂੰ ਕਿਵੇਂ ਇੱਥੋਂ ਚਲਾ ਜਾਏਗਾ? ਤੇਰੇ ਡੰਗਰਾਂ ਦਾ ਕਬਜ਼ਾ ਹੁਣ ਮੇਰੇ ਕੋਲ ਹੈ। ਜਿਹੜੀ ਤੂੰ ਫਸਲ ਮੇਰੀ ਤਬਾਹ ਕੀਤੀ ਹੈ, ਉਹਦਾ ਇੱਕ ਇੱਕ ਪੈਸਾ ਲੈ ਕੇ ਮੈਂ ਤੇਰੇ ਡੰਗਰਾਂ ਨੂੰ ਛੱਡਾਂਗਾ। ਜਾਂ ਤਾਂ ਪੈਸਾ ਦੇ ਜਿੰਨਾ ਮੇਰਾ ਨੁਕਸਾਨ ਹੋਇਆ ਹੈ, ਨਹੀਂ ਤਾਂ ਚੱਲ ਰਾਏ ਬੁਲਾਰ ਕੋਲ ਆਪਣਾ ਫੈਸਲਾ ਲੈ ਕੇ ਚੱਲੀਏ। ਏਦਾਂ ਕਹਿ ਕੇ ਜ਼ਮੀਂਦਾਰ ਨੇ ਉਹਨਾਂ ਦੇ ਜਾਨਵਰ ਹੱਗ ਲਏ ਤੇ ਕਿਹਾ, ਇਹਨਾਂ ਨੂੰ ਹੁਣ ਨਹੀਂ ਜਾਣ ਦਿੰਦਾ ਮੈਂ। ਮਹਾਰਾਜ ਕਹਿੰਦੇ, ਜ਼ਮੀਂਦਾਰਾ, ਇਹਨਾਂ ਨੂੰ ਛੱਡ ਦੇ, ਇਹਨਾਂ ਦਾ ਕੀ ਕਸੂਰ ਹੈ, ਇਹ ਤਾਂ ਜਾਨਵਰ ਨੇ। ਮਹਾਰਾਜ ਨੇ ਕਿਹਾ, ਜਿਹੜੇ ਤੇਰੇ ਭਾਗਾਂ ਦੀ ਲਿਖੀ ਹੋਈ ਹੈ ਉਹ ਤੈਨੂੰ ਮਿਲ ਜਾਏਗੀ, ਸਗੋਂ ਉਹਦੇ ਵਿੱਚ ਬਰਕਤ ਪਏਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਮਹਾਰਾਜ ਕਹਿੰਦੇ, ਭਰੋਸਾ ਰੱਖ ਪਰਮਾਤਮਾ ਤੇ, ਜਿਹੜੀ ਤੇਰੀ ਫਸਲ ਬਰਬਾਦ ਹੋਈ ਹੈ ਉਹਦੇ ਵਿੱਚ ਹੋਰ ਬਰਕਤ ਪਏਗੀ। ਮਹਾਰਾਜ ਨੇ ਕਿਹਾ, ਜਿਹੜਾ ਕੰਮ ਵਿਗੜਨਾ ਹੁੰਦਾ ਉਹ ਵਿਗੜ ਜਾਂਦਾ ਹੈ ਤੇ ਜਿਹੜਾ ਸਵਰਨਾ ਹੁੰਦਾ ਉਹ ਸਵਰ ਜਾਂਦਾ ਹੈ। ਤੇ ਜਿਹੜਾ ਹੁਣ ਕੰਮ ਵਿਗੜ ਗਿਆ ਉਹ ਵਿਗੜ ਗਿਆ, ਲੜਾਈ ਕਰਕੇ ਹੁਣ ਸਵਰ ਜਾਏਗਾ? ਮਹਾਰਾਜ ਕਹਿੰਦੇ, ਜੋ ਹੋਣਾ ਸੀ ਉਹ ਹੋ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜੇ ਤੇਰੇ ਭਾਗਾਂ ਵਿੱਚ ਕੰਮ ਸਵਰਨਾ ਹੋਇਆ ਤਾਂ ਉਹ ਸਵਰ ਜਾਏਗਾ, ਕੋਈ ਉਸ ਨੂੰ ਵਿਗਾੜ ਨਹੀਂ ਸਕਦਾ। ਇਹ ਸਭ ਕੁਝ ਉਸ ਜਗਨਨਾਥ ਪਾਰਬ੍ਰਹਮ ਪਰਮੇਸ਼ਵਰ ਦੇ ਹੱਥ ਵਿੱਚ ਹੈ। ਇਸ ਲਈ ਵੀਰਾ ਬੋਲ ਸਤ ਕਰਤਾਰ। ਗੁਰੂ ਸਾਹਿਬ ਨੇ ਕਿਹਾ, ਜਾਨਵਰਾਂ ਨੂੰ ਛੱਡ ਦੇ, ਇਹਨਾਂ ਨੂੰ ਘਰ ਪਰਤਣ ਦੇ। ਜੋ ਬੀਤ ਗਿਆ ਉਹਦਾ ਪ੍ਰਚਾਰ ਕਾਹਦਾ ਕਰਨਾ, ਜੋ ਲੰਘ ਗਿਆ ਉਹਦਾ ਕੀ ਕਥਨ ਕਰਨਾ ਹੋਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਹੁਣ ਜ਼ਿਆਦਾ ਬੋਲਣ ਨਾਲ ਕੀ ਫਾਇਦਾ, ਜਿਹੜਾ ਵਿਗੜਨਾ ਸੀ ਕੰਮ ਉਹ ਵਿਗੜ ਗਿਆ। ਤੇਰੀ ਫਸਲ ਦਾ ਤੈਨੂੰ ਸ਼ੌਕ ਹੈ, ਉਹਦੇ ਵਿੱਚ ਵਾਧਾ ਪੈ ਜਾਏਗਾ। ਜ਼ਮੀਂਦਾਰ ਕਹਿੰਦਾ, ਹੁਣ ਮੈਂ ਪਸ਼ੂ ਨਹੀਂ ਦਿੰਦਾ। ਉਸਨੇ ਪਸ਼ੂ ਰਾਏ ਬੁਲਾਰ ਵੱਲ ਮੋੜ ਲਏ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਦੇ ਪਿੱਛੇ ਪਿੱਛੇ ਚੱਲ ਪਏ। ਚਲਦਿਆਂ ਚਲਦਿਆਂ ਰਾਏ ਬੁਲਾਰ ਦੇ ਘਰ ਪਹੁੰਚ ਗਏ।
ਰਾਏ ਬੁਲਾਰ ਆਪਣੇ ਘਰ ਬੈਠਾ ਹੋਇਆ ਹੈ ਤੇ ਜਿਹੜਾ ਇਹ ਜ਼ਮੀਂਦਾਰ ਸੀ, ਇਹ ਉੱਚੀ ਉੱਚੀ ਪੁਕਾਰ ਕਰਦਾ ਹੈ। ਤਾਂ ਜ਼ਮੀਂਦਾਰ ਕਹਿੰਦਾ ਹੈ, ਮੇਰੀ ਕਣਕ ਦੀ ਫਸਲ ਹੋਈ ਹੋਈ ਸੀ, ਇਸ ਨੇ ਇੱਕ ਬੂਟਾ ਨਹੀਂ ਛੱਡਿਆ, ਸਾਰੇ ਹੀ ਪਸ਼ੂ ਖੇਤ ਵਿੱਚ ਚਰਵਾ ਦਿੱਤੇ ਨੇ, ਸਾਰੀ ਫਸਲ ਉਜਾੜ ਕੇ ਰੱਖ ਦਿੱਤੀ। ਇਸ ਪਟਵਾਰੀ ਦੇ ਪੁੱਤ ਨੇ ਸਵੇਰੇ ਸਵੇਰੇ ਮੇਰੀ ਸਾਰੀ ਫਸਲ ਤਬਾਹ ਕਰ ਦਿੱਤੀ। ਇਹ ਮਹਿਤਾ ਕਾਲੂ ਜੀ ਦਾ ਪੁੱਤਰ ਹੈ ਜਿਹੜਾ ਤੁਹਾਡਾ ਪਟਵਾਰੀ ਹੈ। ਹੇ ਰਾਜਾ, ਮੇਰਾ ਨਿਆਂ ਕਰ, ਮੈਂ ਆਪਣਾ ਹੁਣ ਹਰਜਾਨਾ ਕਿੱਥੋਂ ਲਵਾਂ? ਜੇ ਤੂੰ ਨਿਆਂ ਨਾ ਕੀਤਾ ਤਾਂ ਤੇਰਾ ਸਾਰਾ ਨਗਰ ਉਜੜ ਜਾਣਾ ਹੈ। ਜੇ ਰੋਜ਼ ਐਦਾਂ ਫਸਲਾਂ ਉਜੜਨ ਲੱਗੀਆਂ ਤਾਂ ਕੱਖ ਨਹੀਂ ਰਹਿਣਾ ਨਗਰ ਵਿੱਚ। ਰਾਏ ਬੁਲਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਥੋੜ੍ਹਾ ਗੁੱਸੇ ਵਿੱਚ ਰੋਸ਼ ਨਾਲ ਬੋਲਿਆ, ਤੂੰ ਮਤਵਾਲਾ ਹੈ, ਇੱਥੇ ਲੋਕਾਂ ਦੀਆਂ ਫਸਲਾਂ ਆਪਣੇ ਪਸ਼ੂਆਂ ਕੋਲ ਚਰਵਾਨਾ ਹੈ। ਤਾਂ ਉਸਨੇ ਆਪਣੇ ਨੌਕਰ ਨੂੰ ਕਿਹਾ, ਜਾ ਕੇ ਪਟਵਾਰੀ ਨੂੰ ਲੈ ਕੇ ਆਓ ਮੇਰੇ ਕੋਲ। ਰਾਏ ਬੁਲਾਰ ਨੂੰ ਅਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਦਾ ਨਹੀਂ ਸੀ ਪਤਾ। ਐਦਾਂ ਦਾ ਸਬੱਬ ਬਣਿਆ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਰਾਏ ਬੁਲਾਰ ਨੂੰ ਆਪਣੇ ਦਰਸ਼ਨ ਦੇਣੇ ਸਨ, ਉਹਦੇ ਭਾਗ ਖੋਲ੍ਹਣੇ ਸਨ ਗੁਰੂ ਸਾਹਿਬ ਨੇ। ਨੌਕਰ ਪਟਵਾਰੀ ਮਹਿਤਾ ਕਾਲੂ ਜੀ ਕੋਲ ਗਿਆ ਤੇ ਕਿਹਾ, ਦੇਖੋ ਆਪਣੇ ਪੁੱਤਰ ਦੀ ਕਰਤੂਤ, ਤੇਰੇ ਪੁੱਤ ਨੇ ਜ਼ਮੀਂਦਾਰ ਦੀ ਫਸਲ ਉਜਾੜ ਦਿੱਤੀ ਹੈ, ਗਊਆਂ ਮੱਝਾਂ ਵਾੜ ਕੇ ਉਹਦੇ ਖੇਤ ਨੂੰ ਤਬਾਹ ਕਰ ਦਿੱਤਾ। ਸੁਣ ਕੇ ਪਿਤਾ ਜੀ ਬਹੁਤ ਦੁਖੀ ਹੋਏ, ਕਿਹਾ, ਮੇਰੇ ਪੁੱਤਰ ਨੇ ਅੱਜ ਤੱਕ ਮੈਨੂੰ ਕਦੀ ਸੁੱਖ ਨਹੀਂ ਦਿਖਾਇਆ। ਛੋਟਾ ਜਿਹਾ ਸੀ, ਘਰ ਦੇ ਭਾਂਡੇ ਦਾਨ ਕਰ ਆਉਂਦਾ ਸੀ, ਲੋਕਾਂ ਨੂੰ ਦੇ ਆਉਂਦਾ ਸੀ, ਗਹਿਣੇ ਪਾਏ ਹੋਣ ਉਹ ਦਾਨ ਕਰ ਆਉਂਦਾ ਸੀ, ਇਹਨੇ ਮੈਨੂੰ ਕਦੇ ਸੁੱਖ ਨਹੀਂ ਦਿਖਾਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪਿਤਾ ਕਾਹਲੀ ਕਾਹਲੀ ਚੱਲ ਕੇ ਨੌਕਰ ਨਾਲ ਰਾਏ ਬੁਲਾਰ ਦੇ ਕੋਲ ਆਏ। ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਾਏ ਬੁਲਾਰ ਕੋਲ ਖੜ੍ਹੇ ਹੋਏ ਸਨ, ਉਹ ਜ਼ਮੀਂਦਾਰ ਵੀ ਉੱਥੇ ਹੀ ਖੜ੍ਹਾ ਸੀ ਤੇ ਇੱਕ ਪਾਸੇ ਡੰਗਰ ਖੜ੍ਹੇ ਹੋਏ ਸਨ। ਜਦੋਂ ਪਿਤਾ ਮਹਿਤਾ ਕਾਲੂ ਜੀ ਰਾਏ ਬੁਲਾਰ ਕੋਲ ਪਹੁੰਚੇ ਤਾਂ ਰਾਏ ਬੁਲਾਰ ਨੇ ਬੜੇ ਕਠੋਰ ਬਚਨ ਕੀਤੇ। ਉਹ ਕਹਿਣ ਲੱਗੇ, ਮਹਿਤਾ ਕਾਲੂ ਸੁਣ, ਤੈਨੂੰ ਰੱਬ ਦਾ ਕੋਈ ਡਰ ਨਹੀਂ? ਇਹ ਗਾਵਾਂ ਚਾਰਨ ਲਈ ਤੂੰ ਆਪਣੇ ਮਸਤਾਨੇ ਜਿਹੇ ਪੁੱਤਰ ਨੂੰ ਭੇਜ ਦਿੱਤਾ। ਸਾਰੇ ਨਗਰ ਵਿੱਚ ਇਹ ਗੱਲ ਫੈਲੀ ਹੈ ਵੀ ਤੇਰੇ ਪੁੱਤਰ ਦੀ ਮੱਤ ਮਸਤਾਨੀ ਹੈ। ਤੂੰ ਆਪਣੇ ਇਸ ਮਸਤਾਨੇ ਪੁੱਤਰ ਨੂੰ ਪਸ਼ੂ ਚਾਰਨ ਵਾਸਤੇ ਕਿਉਂ ਭੇਜ ਦਿੱਤਾ? ਆਹ ਦੇਖ, ਮੇਰੇ ਕੋਲ ਜ਼ਮੀਂਦਾਰ ਆਇਆ, ਇਹਦੀ ਸਾਰੀ ਫਸਲ ਤਬਾਹ ਕਰ ਦਿੱਤੀ ਹੈ। ਇਹਦੀ ਸਾਰੀ ਫਸਲ ਤੇਰੇ ਪਸ਼ੂਆਂ ਨੇ, ਤੇਰੇ ਜਾਨਵਰਾਂ ਨੇ ਉਜਾੜ ਕੇ ਰੱਖ ਦਿੱਤੀ ਹੈ। ਜੇ ਤੁਸੀਂ ਇੱਦਾਂ ਕਰੋਗੇ ਤਾਂ ਕਿੱਦਾਂ ਨਿਭਾਅ ਹੋਏਗਾ? ਅੱਜ ਇਹਦੀ ਫਸਲ ਚਾਰੀ ਹੈ, ਕੱਲ੍ਹ ਨੂੰ ਕਿਸੇ ਹੋਰ ਦੀ ਫਸਲ ਨੂੰ ਬਰਬਾਦ ਕਰੇਗਾ। ਇਸ ਕਰਕੇ ਪਟਵਾਰੀ ਸਾਹਿਬ, ਇਹ ਨਾ ਜਾਣਿਓ ਵੀ ਤੁਸੀਂ ਮੇਰੇ ਪਟਵਾਰੀ ਹੋ ਤੇ ਮੈਂ ਤੁਹਾਨੂੰ ਜਾਣ ਦਿਆਂਗਾ। ਜਿੰਨਾ ਜ਼ਮੀਂਦਾਰ ਦਾ ਨੁਕਸਾਨ ਹੋਇਆ, ਉਹਦਾ ਇੱਕ ਇੱਕ ਪੈਸਾ ਤੁਹਾਨੂੰ ਦੇਣਾ ਪਵੇਗਾ।
ਰਾਏ ਬੁਲਾਰ ਦੀਆਂ ਗੱਲਾਂ ਸੁਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੋਲ ਪਏ, ਕਲਾਵਾਨ ਗੁਣਵਾਨ ਅਨੰਤ ਕਲਾ ਭਰਪੂਰ ਆਪ ਨਿਰੰਕਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੋਲੇ। ਮਹਾਰਾਜ ਕਹਿੰਦੇ, ਨੁਕਸਾਨ ਕਾਹਦਾ, ਖੇਤੀ ਤਾਂ ਚੰਗੀ ਭਲੀ ਹੈ। ਕਿਉਂਕਿ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ ਤਾਂ ਉਦੋਂ ਖੇਤੀ ਬਿਲਕੁਲ ਠੀਕ ਹੋ ਗਈ ਹੈ। ਉਸ ਤੋਂ ਪਹਿਲਾਂ ਪਸ਼ੂਆਂ ਨੇ ਚਰੀ ਸੀ, ਉਹਦੇ ਵਿੱਚ ਕੋਈ ਦੋ ਰਾਏ ਨਹੀਂ। ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਬੋਲਿਆ ਜਾਂਦਾ ਹੈ ਉਹ ਸੱਚ ਹੈ। ਮਹਾਰਾਜ ਕਹਿੰਦੇ, ਫਸਲ ਤਾਂ ਚੰਗੀ ਭਲੀ ਹੈ, ਨੁਕਸਾਨ ਕਿਸ ਚੀਜ਼ ਦਾ ਭਰਨਾ ਹੈ? ਰਾਏ ਜੀ, ਤੁਸੀਂ ਕਿਸ ਉਜਾੜੇ ਦੀ ਰਕਮ ਲੈਣਾ ਚਾਹੁੰਦੇ ਹੋ? ਫਸਲ ਤਾਂ ਪੂਰੀ ਖੜੀ ਹੈ, ਉਹਦਾ ਉਜਾੜਾ ਤੁਸੀਂ ਕਿਵੇਂ ਲੈ ਸਕਦੇ ਹੋ? ਜਾ ਕੇ ਦੇਖੋ, ਫਸਲ ਦੇ ਵਿੱਚ ਇੱਕ ਵੀ ਪੱਤਾ ਟੁੱਟਿਆ ਨਜ਼ਰ ਨਹੀਂ ਆਣਾ ਤੁਹਾਨੂੰ। ਤੁਸੀਂ ਕਹਿੰਦੇ ਹੋ ਪਸ਼ੂਆਂ ਨੇ ਸਾਰੀ ਫਸਲ ਖਾ ਲਈ ਹੈ, ਉੱਥੇ ਤਾਂ ਇੱਕ ਵੀ ਪੱਤਾ ਟੁੱਟਿਆ ਨਜ਼ਰ ਨਹੀਂ ਆਣਾ ਤੁਹਾਨੂੰ। ਤੇ ਤੁਸੀਂ ਜਿਹੜੇ ਬੋਲ ਰੋਸ ਵਿੱਚ ਬੋਲ ਰਹੇ ਹੋ ਉਹ ਸੱਚ ਨਹੀਂ ਹਨ। ਜੋ ਅਸੀਂ ਕਹਿ ਰਹੇ ਹਾਂ ਉਹ ਸੱਚ ਹੈ, ਜਾ ਕੇ ਵੇਖ ਲਓ। ਜਿਹੜੀ ਫਸਲ ਖੜੀ ਹੈ ਉਹਦਾ ਹਰਜਾਨਾ ਤੂੰ ਕਿਉਂ ਲੈਣਾ ਚਾਹੁੰਦਾ ਹੈ? ਜਿਹੜਾ ਤੈਨੂੰ ਇੱਥੇ ਆ ਕੇ ਕੋਈ ਗੱਲ ਕਹੇ ਉਹ ਹਵਾ ਵਿੱਚ ਹੀ ਮੰਨ ਲਏਗਾ? ਪੜਤਾਲ ਕਰਨਾ ਤੇਰਾ ਫਰਜ਼ ਨਹੀਂ ਰਾਏ? ਜੇ ਕੋਈ ਐਦਾਂ ਹੀ ਆ ਕੇ ਕੁਝ ਕਹਿ ਦੇਵੇ ਤਾਂ ਤੂੰ ਸੱਚ ਕਰਕੇ ਮੰਨ ਲੈਣਾ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਹੁਤ ਕਠੋਰ ਸ਼ਬਦਾਂ ਵਿੱਚ ਕਹਿ ਰਹੇ ਨੇ, ਜਿਹੜਾ ਸਿਆਣਾ ਬੰਦਾ ਹੈ ਉਹ ਐਦਾਂ ਯਕੀਨ ਨਹੀਂ ਕਰਦਾ ਜਿੰਨੀ ਦੇਰ ਦੇਖ ਨਾ ਲਵੇ। ਸਿਆਣਾ ਬੰਦਾ ਉਹ ਹੈ ਜਿਹੜਾ ਪਹਿਲਾਂ ਵੇਖੇ ਕਿ ਐਦਾਂ ਹੋਇਆ ਹੈ, ਐਦਾਂ ਨਹੀਂ ਵੀ ਜਿਹੜਾ ਕਹੇ ਉਹਦੀ ਗੱਲ ਮੰਨ ਲਵੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਇਹ ਬਹੁਤ ਵੱਡਾ ਸੰਦੇਸ਼ ਹੈ ਰਾਜਨੀਤਿਕਾਂ ਵਾਸਤੇ, ਨਿਆਂ ਕਰਨ ਵਾਲਿਆਂ ਵਾਸਤੇ ਕਿ ਜਿੱਥੇ ਵੀ ਕੋਈ ਗੱਲ ਹੋਈ ਹੈ ਉਹਦੀ ਜਾ ਕੇ ਪੜਤਾਲ ਕਰਨੀ ਚਾਹੀਦੀ ਹੈ। ਬਿਨਾਂ ਪੜਤਾਲ ਕੀਤੇ ਦੋਸ਼ ਨਹੀਂ ਲਾਉਣਾ ਚਾਹੀਦਾ। ਇਹ ਗੱਲ ਸੁਣ ਕੇ ਜ਼ਮੀਂਦਾਰ ਬੋਲ ਪਿਆ, ਉੱਥੇ ਤਾਂ ਮੇਰੀ ਫਸਲ ਦਾ ਇੱਕ ਦਾਣਾ ਵੀ ਨਹੀਂ ਰਿਹਾ, ਇੱਕ ਬੂਟਾ ਵੀ ਨਹੀਂ ਰਿਹਾ। ਇਹ ਕਹਿੰਦੇ ਐ ਵੀ ਉਹ ਉੱਥੇ ਕੋਈ ਪੱਤਾ ਨਹੀਂ ਟੁੱਟਾ। ਮੈਂ ਕਹਿੰਦਾ ਵੀ ਉੱਥੇ ਤਾਂ ਕੋਈ ਬੂਟਾ ਬਚਿਆ ਹੀ ਨਹੀਂ, ਸਾਰੀ ਫਸਲ ਉਜੜ ਗਈ ਹੈ, ਤਬਾਹ ਹੋ ਗਈ ਹੈ। ਜੇ ਨਹੀਂ ਯਕੀਨ ਤਾਂ ਭੇਜੋ ਆਪਣੇ ਬੰਦੇ, ਦੇਖ ਲਵੋ ਸਾਰਾ ਕੁਝ। ਮੈਂ ਜੋ ਕਹਿ ਰਿਹਾ ਉਹ ਝੂਠ ਨਹੀਂ ਹੈ, ਮੈਂ ਸਾਰਾ ਕੁਝ ਦੇਖ ਕੇ ਆਇਆ। ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਤੂੰ ਜੋ ਦੇਖ ਕੇ ਆਇਆ ਉਹ ਤੂੰ ਕਹਿ ਰਿਹਾ, ਤੇ ਜੋ ਅਸੀਂ ਹੁਣ ਦੇਖ ਰਹੇ ਹਾਂ ਉਹ ਅਸੀਂ ਕਹਿ ਰਹੇ ਹਾਂ। ਤੂੰ ਜੋ ਕਹਿ ਰਿਹਾ ਉਹ ਦੋ ਚਾਰ ਘੰਟੇ ਬੀਤ ਗਏ ਨੇ, ਪਰ ਉੱਥੇ ਜੋ ਹੁਣ ਹੋ ਰਿਹਾ ਹੈ ਉਹ ਅਸੀਂ ਕਹਿ ਰਹੇ ਹਾਂ। ਇਸ ਵਕਤ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੀ ਸੱਚੇ ਨੇ ਤੇ ਜ਼ਮੀਂਦਾਰ ਵੀ ਸੱਚਾ ਹੈ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਚੰਗੀ ਭਲੀ ਫਸਲ ਦੇਖ ਰਹੇ ਨੇ।
ਰਾਏ ਦੇ ਕੋਲ ਖੜਾ ਜ਼ਮੀਂਦਾਰ ਕਹਿਣ ਲੱਗਾ, ਜੇ ਮੇਰੇ ਤੇ ਯਕੀਨ ਨਹੀਂ ਤਾਂ ਦੇਖ ਲਓ। ਰਾਏ ਬੁਲਾਰ ਨੇ ਗੁਰੂ ਸਾਹਿਬ ਦੇ ਵੀ ਬਚਨ ਸੁਣੇ ਤੇ ਉਸ ਜ਼ਮੀਂਦਾਰ ਦੇ ਵੀ ਬਚਨ ਸੁਣੇ। ਉਹਨਾਂ ਦੇ ਮਨ ਵਿੱਚ ਸੰਸਾ ਹੋਇਆ ਵੀ ਐਦਾਂ ਕਿਵੇਂ ਹੋ ਸਕਦਾ ਹੈ। ਰਾਏ ਬੁਲਾਰ ਨੇ ਜ਼ਮੀਂਦਾਰ ਦੇ ਖੇਤਾਂ ਵਿੱਚ ਇੱਕ ਬੰਦਾ ਭੇਜਿਆ, ਜਿਹੜਾ ਜਾ ਕੇ ਦੇਖਣ ਲੱਗਿਆ ਕਿ ਫਸਲ ਖਾਧੀ ਹੋਈ ਹੈ ਜਾਂ ਪੂਰੀ ਹੈ। ਉਹ ਬੰਦਾ ਉੱਥੋਂ ਵਾਪਸ ਪਰਤ ਆਇਆ ਵੀ ਫਸਲ ਦਾ ਤਾਂ ਕੱਖ ਵੀ ਨਹੀਂ ਵਿਗੜਿਆ। ਉਸਨੇ ਚਾਰੇ ਪਾਸੇ ਦੇਖਿਆ ਕਿ ਫਸਲ ਤਾਂ ਚੰਗੀ ਭਲੀ ਖੜੀ ਹੈ, ਲਹਿ ਲਹਾ ਰਹੀ ਹੈ, ਇਸ ਦਾ ਤਾਂ ਕੁਝ ਨਹੀਂ ਵਿਗੜਿਆ। ਰਾਏ ਬੁਲਾਰ ਦਾ ਨੌਕਰ ਰਾਏ ਬੁਲਾਰ ਨੂੰ ਕਹਿਣ ਲੱਗਾ, ਮੈਂ ਚਾਰੋਂ ਪਾਸੋਂ ਜ਼ਮੀਂਦਾਰ ਦੀ ਫਸਲ ਦੇਖ ਕੇ ਆਇਆ, ਉਹਦਾ ਤਾਂ ਮਾੜਾ ਵੀ ਕੁਝ ਵਿਗੜਿਆ ਹੀ ਨਹੀਂ, ਉਹ ਬਿਲਕੁਲ ਠੀਕ ਠਾਕ ਹੈ ਤੇ ਲਹਿ ਲਹਾ ਰਹੀ ਹੈ। ਇਹ ਜ਼ਮੀਂਦਾਰ ਕਹਿੰਦਾ ਹੈ ਵੀ ਉੱਥੇ ਜਾਨਵਰਾਂ ਨੇ ਇਹਦੀ ਜ਼ਮੀਨ ਚਰ ਲਈ ਹੈ, ਪਰ ਉੱਥੇ ਤਾਂ ਕਿਸੇ ਜਾਨਵਰ ਦਾ ਪੈਰ ਦਾ ਨਿਸ਼ਾਨ ਵੀ ਨਹੀਂ ਹੈ। ਇਹਦੀ ਫਸਲ ਚੰਗੀ ਭਲੀ ਖੜੀ ਹੈ, ਉਹਦਾ ਕੁਝ ਨਹੀਂ ਵਿਗੜਿਆ। ਇਹ ਕਹਿੰਦਾ ਸੀ ਵਾੜ ਤੋੜ ਕੇ ਪਸ਼ੂ ਅੰਦਰ ਵਾੜੇ ਨੇ, ਪਰ ਉਹਦੀ ਤਾਂ ਵਾੜ ਵੀ ਲੱਗੀ ਹੋਈ ਹੈ। ਕਹਿਣ ਲੱਗਾ, ਜ਼ਮੀਨ ਦੇ ਨਾਲ ਸਾਰੀ ਫਸਲ ਖਰੀ ਖਰੀ ਖੜੀ ਹੈ। ਰਾਏ ਜੀ, ਇਹ ਜ਼ਮੀਂਦਾਰ ਝੂਠ ਬੋਲ ਰਿਹਾ ਹੈ, ਇਹ ਆਪ ਨੂੰ ਝੂਠੀ ਦੁਹਾਈ ਦੇ ਰਿਹਾ ਹੈ। ਹੇ ਰਾਜਾ, ਇਹਨੂੰ ਦੰਡ ਦੇਣਾ ਚਾਹੀਦਾ ਹੈ, ਕਿਉਂਕਿ ਇਹਨੇ ਝੂਠੀ ਸ਼ਿਕਾਇਤ ਕੀਤੀ ਹੈ। ਉਹ ਜ਼ਮੀਂਦਾਰ ਸੁਣ ਕੇ ਹੈਰਾਨ ਹੋ ਗਿਆ। ਉਹ ਕਹਿੰਦਾ, ਮੈਂ ਦੇਖ ਕੇ ਆਨਾ। ਉਹ ਆਪ ਆਪਣੇ ਖੇਤਾਂ ਨੂੰ ਦੇਖਣ ਚਲਾ ਗਿਆ। ਜਦੋਂ ਆਪ ਖੇਤਾਂ 'ਚ ਪਹੁੰਚਿਆ ਤਾਂ ਉਹਨੇ ਦੇਖਿਆ ਫਸਲ ਤਾਂ ਚੰਗੀ ਭਲੀ ਚਾਰੇ ਪਾਸੇ ਖੜੀ ਹੈ। ਉਹਨੇ ਸੋਚਿਆ, ਇੱਥੇ ਤਾਂ ਫਸਲ ਤਬਾਹ ਹੋ ਗਈ ਸੀ, ਇੱਕ ਵੀ ਬੂਟਾ ਖੜਾ ਨਜ਼ਰ ਨਹੀਂ ਸੀ ਆਉਂਦਾ, ਇਹ ਤਾਂ ਚੰਗੀ ਭਲੀ ਖੜੀ ਹੈ। ਉਹ ਬਹੁਤ ਹੈਰਾਨ ਹੋਇਆ। ਜ਼ਮੀਂਦਾਰ ਬੌਰਾ ਜਿਹਾ ਹੋ ਗਿਆ ਤੇ ਚੁੱਪ ਹੋ ਗਿਆ। ਉਹ ਰਾਏ ਜੀ ਕੋਲ ਆ ਗਿਆ ਕਿ ਕੁਝ ਬੋਲ ਨਹੀਂ ਸਕਿਆ। ਉਹ ਚੁੱਪ ਹੋ ਗਿਆ, ਉਹ ਕੁਝ ਬੋਲ ਹੀ ਨਹੀਂ ਸਕਿਆ ਕਿ ਮੈਂ ਕੀ ਆਖਾਂ। ਉਹ ਸੋਚਦਾ ਹੈ ਵੀ ਇਹ ਹੋਇਆ ਕੀ ਹੈ, ਕਿਤੇ ਮੈਂ ਸੁਪਨਾ ਵੇਖਦਾ ਸੀ? ਮੈਂ ਖੁਦ ਵੇਖ ਕੇ ਗਿਆ ਕਿ ਫਸਲ ਤਬਾਹ ਹੋਈ ਹੋਈ ਸੀ, ਇੱਕ ਵੀ ਬੂਟਾ ਖੜਾ ਨਹੀਂ ਸੀ। ਰਾਏ ਕੋਲ ਜਾਣ ਦਾ ਚਾਰ ਪੰਜ ਘੜੀਆਂ ਦਾ ਟਾਈਮ ਲੱਗਿਆ ਹੋਣਾ, ਇੰਨੀ ਦੇਰ ਵਿੱਚ ਸਾਰੀ ਫਸਲ ਕਿੱਦਾਂ ਖੜੀ ਹੋ ਗਈ, ਦੁਬਾਰਾ ਕਿੱਦਾਂ ਉਸੇ ਤਰ੍ਹਾਂ ਹੋ ਗਈ? ਜਾਂਦੇ ਵਕਤ ਇੱਥੇ ਕੁਝ ਵੀ ਨਜ਼ਰ ਨਹੀਂ ਸੀ ਆਉਂਦਾ, ਇੱਕ ਤੀਲਾ ਵੀ ਨਜ਼ਰ ਨਹੀਂ ਸੀ ਆਉਂਦਾ, ਤੇ ਹੁਣ ਆਂਦੇ ਹੀ ਇੱਥੇ ਕੁਝ ਵੀ ਨਹੀਂ ਵਿਗੜਿਆ, ਸਭ ਕੁਝ ਉੱਦਾਂ ਹੀ ਪਿਆ, ਫਸਲ ਉੱਦਾਂ ਹੀ ਖੜੀ ਪਈ ਹੈ। ਉਹ ਹੈਰਾਨ ਹੈ, ਬਿਸਮਾਦ ਵਿੱਚ ਹੈ। ਉਹ ਸੋਚੀ ਜਾਂਦਾ ਹੈ, ਪਰ ਉਹਦੀਆਂ ਸੋਚਾਂ ਦੇ ਘੋੜੇ ਕਿੱਥੋਂ ਤੱਕ ਦੌੜਨ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਾਂ ਉਸ ਮੰਡਲ ਵਿੱਚ ਵਰਤਦੇ ਨੇ ਜਿੱਥੇ ਸਾਰੀਆਂ ਸੋਚਾਂ ਖਤਮ ਹੋ ਜਾਂਦੀਆਂ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਖੇਡ ਤਾਂ ਸੋਚ ਮੰਡਲ ਤੋਂ ਪਰੇ ਹੈ। ਅਸੀਂ ਰੋਜ਼ ਕਹਿੰਦੇ ਹਾਂ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਉਹ ਵਿਚਾਰੀ ਜਾਂਦਾ, ਸੋਚੀ ਜਾਂਦਾ, ਪਰ ਉਸ ਨੂੰ ਕੋਈ ਕਾਰਨ ਸਮਝ ਨਹੀਂ ਆਉਂਦਾ ਕਿ ਹੋਇਆ ਕੀ ਹੈ ਤੇ ਕਿਵੇਂ ਹੋਇਆ। ਉਹ ਸੋਚੀ ਜਾਂਦਾ ਹੈ ਇਹ ਸਭ ਕੁਝ ਕਿਵੇਂ ਹੋਇਆ, ਪਰ ਉਹਨੂੰ ਸਮਝ ਨਹੀਂ ਆਉਂਦੀ। ਉਹ ਸ਼ਰਮਿੰਦਾ ਹੋ ਕੇ ਖੇਤ ਵਿੱਚ ਖੜਾ ਰਿਹਾ, ਮੁੜ ਕੇ ਰਾਏ ਬੁਲਾਰ ਕੋਲ ਵਾਪਸ ਨਹੀਂ ਗਿਆ। ਉਹ ਕੀ ਮੂੰਹ ਲੈ ਕੇ ਜਾਂਦਾ? ਪਹਿਲਾਂ ਉਹਨੇ ਸ਼ਿਕਾਇਤ ਕੀਤੀ ਸੀ ਤੇ ਹੁਣ ਜਾ ਕੇ ਕੀ ਕਹਿੰਦਾ ਕਿ ਫਸਲ ਚੰਗੀ ਭਲੀ ਹੈ। ਉਹ ਬਹੁਤ ਲੱਜਿਤ ਹੋਇਆ, ਮੁੜ ਕੇ ਰਾਏ ਬੁਲਾਰ ਕੋਲ ਨਹੀਂ ਗਿਆ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪ੍ਰਭਾਵ ਨੂੰ ਸਮਝਿਆ ਨਹੀਂ। ਜੇ ਸਮਝ ਜਾਂਦਾ ਤਾਂ ਉਹਨਾਂ ਦੇ ਚਰਨਾਂ ਵਿੱਚ ਢਹਿ ਜਾਂਦਾ। ਇਹਦੇ ਕਰਮ ਹੀ ਮਾੜੇ ਸਨ, ਇਹ ਸਤਿਗੁਰਾਂ ਦੇ ਚਰਨੀ ਨਹੀਂ ਲੱਗਿਆ, ਕਿਉਂਕਿ ਗੁਰਚਰਨੀ ਵੀ ਉਹੀ ਲੱਗਦੇ ਨੇ ਜਿਨ੍ਹਾਂ ਦੇ ਭਾਗ ਵੱਡੇ ਹੁੰਦੇ ਨੇ। ਹੈਰਾਨ ਹੋਇਆ ਤੇ ਕਹਿੰਦਾ, ਚਲੋ ਮੇਰੀ ਫਸਲ ਠੀਕ ਹੈ। ਇੱਧਰ ਰਾਏ ਬੁਲਾਰ ਨੇ ਦੇਖਿਆ ਕਿ ਸਭ ਕੁਝ ਠੀਕ ਹੈ, ਉਹ ਹੈਰਾਨ ਹੋਇਆ। ਇੱਧਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੜੀ ਉਮੰਗ ਨਾਲ ਆਪਣੇ ਪਿਤਾ ਨਾਲ ਘਰ ਵਾਪਸ ਚੱਲ ਪਏ ਨੇ। ਜਿਹੜਾ ਉਹ ਜ਼ਮੀਂਦਾਰ ਸੀ ਉਹ ਝੂਠਾ ਪੈ ਗਿਆ। ਰਾਏ ਬੁਲਾਰ ਸੋਚਣ ਲੱਗਿਆ ਵੀ ਜ਼ਿਮੀਂਦਾਰ ਪਾਗਲ ਸੀ। ਪਹਿਲਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ ਸੀ ਵੀ ਇਹ ਮਸਤਾਨੇ ਨੇ, ਹੁਣ ਕਹਿੰਦਾ ਇਹ ਤਾਂ ਬੜੀ ਚੜ੍ਹਦੀ ਕਲਾ ਵਿੱਚ ਨੇ, ਇਹਨਾਂ ਨੇ ਬੜੇ ਸੁੰਦਰ ਬਚਨ ਕਹੇ ਨੇ। ਉਹ ਜਿਹੜਾ ਜ਼ਿਮੀਂਦਾਰ ਆਇਆ ਸੀ ਉਹੀ ਮਸਤਾਨਾ ਸੀ। ਉਹ ਸੋਚਦਾ ਜੇ ਉਹਦੀ ਫਸਲ ਉਜੜੀ ਨਹੀਂ ਸੀ ਤੇ ਉਹਨੇ ਪੁਕਾਰ ਕਿਉਂ ਕੀਤੀ ਸੀ? ਉਹਨੂੰ ਏਦਾਂ ਝੂਠ ਨਹੀਂ ਸੀ ਬੋਲਣਾ ਚਾਹੀਦਾ, ਕੋਈ ਗੱਲ ਤਾਂ ਹੋਣੀ ਹੈ। ਹੁਣ ਰਾਏ ਨੂੰ ਵੀ ਸਮਝ ਨਹੀਂ ਸੀ ਆ ਰਹੀ। ਉਹ ਸੋਚਦਾ ਹੈ ਜ਼ਿਮੀਂਦਾਰ ਦੀ ਮੱਤ ਘੱਟ ਸੀ ਜਿਹੜਾ ਇੱਥੇ ਆ ਕੇ ਪੁਕਾਰ ਕਰ ਰਿਹਾ ਸੀ। ਰਾਏ ਨੂੰ ਬਹੁਤ ਪਸ਼ਚਾਤਾਪ ਹੋਇਆ ਕਿ ਮੈਂ ਪਟਵਾਰੀ ਨਾਲ ਵੀ ਗਲਤ ਬੋਲਿਆ ਤੇ ਉਹਦੇ ਪੁੱਤਰ ਨੂੰ ਵੀ ਗਲਤ ਕਿਹਾ, ਮੇਰੇ ਕੋਲੋਂ ਇਹ ਠੀਕ ਨਹੀਂ ਹੋਇਆ। ਰਾਏ ਬੁਲਾਰ ਨੇ ਇਸ ਗੱਲ ਦਾ ਬਹੁਤ ਪਛਤਾਵਾ ਕੀਤਾ, ਮੈਨੂੰ ਸਤਿਗੁਰਾਂ ਨਾਲ ਇੰਨਾ ਰੁੱਖਾ ਤੇ ਕੌੜਾ ਨਹੀਂ ਸੀ ਬੋਲਣਾ ਚਾਹੀਦਾ। ਇਸ ਤਰ੍ਹਾਂ ਜਗਤ ਦੇ ਸਾਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅਦਭੁਤ ਲੀਲਾ ਕਰਦੇ ਨੇ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅਗੰਮੀ ਚੋਜ ਨੇ ਜਿਹੜੇ ਮਨੁੱਖੀ ਸੋਚ ਤੋਂ ਪਰੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰੋਜ਼ ਨਿੱਤ ਵਾਂਗ ਆਪਣੇ ਪਸ਼ੂ ਜੰਗਲ ਵਿੱਚ ਲੈ ਕੇ ਜਾਂਦੇ ਤੇ ਦੂਰ ਤੱਕ ਚਾਰ ਕੇ ਲੈ ਕੇ ਆਉਂਦੇ। ਜਿੱਥੇ ਮਹਾਰਾਜ ਦੇ ਖੇਤ ਸਨ, ਪਸ਼ੂ ਉੱਥੇ ਖੁੱਲ੍ਹੇ ਵੜ ਜਾਂਦੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਸੇ ਨੂੰ ਰੋਕਦੇ ਨਹੀਂ ਸਨ ਕਿ ਇੱਥੇ ਫਸਲ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਿਰਿੱਛਤ ਹੋ ਕੇ ਫਿਰਦੇ ਐ ਤੇ ਪਸ਼ੂ ਆਪਣੀ ਇੱਛਾ ਨਾਲ ਚਰਦੇ ਨੇ। ਕੁਝ ਲੋਕਾਂ ਨੇ ਦੇਖ ਲਿਆ ਵੀ ਜ਼ਿਮੀਂਦਾਰ ਦੀ ਫਸਲ ਪਹਿਲਾਂ ਉਜੜੀ ਸੀ ਤੇ ਫਿਰ ਹਰੀ ਭਰੀ ਹੋ ਗਈ। ਕਈਆਂ ਵਿੱਚ ਭਾਵਨਾ ਬਣ ਗਈ। ਉਹਨਾਂ ਕਿਹਾ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਸੇ ਦੇ ਖੇਤ ਵਿੱਚ ਵੀ ਪਸ਼ੂ ਚਰਾਣ ਕੋਈ ਕੁਝ ਨਹੀਂ ਕਹੇਗਾ, ਕਿਉਂਕਿ ਜਿਹੜੀ ਫਸਲ ਵਿੱਚ ਪਾਤਸ਼ਾਹ ਆਪਣੇ ਪਸ਼ੂ ਵਾੜਦੇ ਨੇ ਉਹ ਝਾੜ ਚਾਰ ਗੁਣਾ ਵੱਧ ਨਿਕਲਦਾ ਹੈ। ਇਸ ਤਰ੍ਹਾਂ ਮਹਾਰਾਜ ਦੇ ਪਸ਼ੂਆਂ ਨੂੰ ਕੋਈ ਨਹੀਂ ਰੋਕਦਾ।
ਮਹਾਰਾਜ ਨੇ ਕਿੰਨਿਆਂ ਦੇ ਖੇਤਾਂ ਵਿੱਚ ਪਸ਼ੂ ਚਰਾ ਦਿੱਤੇ। ਪਸ਼ੂ ਫਸਲ ਖਾ ਲੈਂਦੇ ਨੇ ਤੇ ਖੇਤ ਮੁੜ ਕੇ ਫੇਰ ਹਰੇ ਭਰੇ ਹੋ ਜਾਂਦੇ ਨੇ। ਇਸ ਤਰ੍ਹਾਂ ਮਹਾਰਾਜ ਦੀ ਕਲਾ ਵਰਤ ਰਹੀ ਹੈ। ਪਸ਼ੂ ਖਾ ਖਾ ਕੇ ਚੰਗੇ ਨਰੋਏ ਹੋ ਗਏ। ਦੁੱਧ ਵੀ ਖੁੱਲ੍ਹਾ ਤੇ ਸੰਘਣਾ ਦੇਣ ਲੱਗ ਪਏ। ਜੇ ਦੁੱਧ ਸੰਘਣਾ ਹੁੰਦਾ ਤਾਂ ਵਿੱਚੋਂ ਮੱਖਣ ਘਿਓ ਬਹੁਤ ਨਿਕਲਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪਿਤਾ ਵੇਖ ਵੇਖ ਕੇ ਬਹੁਤ ਖੁਸ਼ ਹੁੰਦੇ ਨੇ। ਵੱਡੇ ਵੱਡੇ ਭਾਂਡਿਆਂ ਵਿੱਚ ਦਹੀਂ ਪਾਉਂਦੇ ਨੇ ਤੇ ਦਾਸੀਆਂ ਦਹੀਂ ਨੂੰ ਚਾਟੀ ਵਿੱਚ ਪਾ ਕੇ ਮਧਾਣੀ ਨਾਲ ਬੜੀ ਜ਼ੋਰ-ਜ਼ੋਰ ਦੀ ਰਿੜਕਦੀਆਂ ਨੇ ਤੇ ਮਾਤਾ ਜੀ ਮੱਖਣ ਸਵਾਰ-ਸਵਾਰ ਕੇ ਰੱਖਦੇ ਨੇ ਤੇ ਉਸ ਨੂੰ ਗਰਮ ਕਰਕੇ ਘਿਓ ਕੱਢਦੇ ਨੇ ਤੇ ਮੱਖਣ ਦਾ ਛੰਨਾ ਭਰ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਛਕਾਉਂਦੇ ਨੇ। ਬੱਚਿਆਂ ਨੂੰ ਵੀ ਖੁੱਲ੍ਹਾ ਦੁੱਧ ਪੀਣ ਨੂੰ ਮਿਲਣ ਲੱਗਾ ਤੇ ਉਹ ਨਰੋਏ ਹੋ ਗਏ। ਇਸ ਪ੍ਰਕਾਰ ਨਾਲ ਘਰ ਵਿੱਚ ਖੁੱਲ੍ਹੇ ਗੱਫੇ ਦੁੱਧ ਦਹੀਂ ਦੇ ਵਗਣ ਲੱਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਲੀਲਾ ਕਰਕੇ ਦਿਖਾ ਰਹੇ ਨੇ ਕਿ ਜਿਵੇਂ ਅਸੀਂ ਪਸ਼ੂਆਂ ਨੂੰ ਪਾਲ ਰਹੇ ਹਾਂ, ਇਸ ਤਰ੍ਹਾਂ ਹੀ ਸਾਰੇ ਸੰਸਾਰ ਨੂੰ ਪਾਲ ਰਹੇ ਹਾਂ। ਸਭ ਨੂੰ ਸਵੈ ਇੱਛਾ ਅਨੁਸਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭੋਜਨ ਦਿੰਦੇ ਨੇ ਤੇ ਜਿਹੜੇ ਸੰਸਾਰ ਦੀਆਂ ਸਮਸਤ ਜੂਣੀਆਂ ਦਾ ਭਲਾ ਕਰਨ ਵਾਲੇ ਨੇ, ਉਹ ਆਪ ਇਸ ਮਾਤ ਲੋਕ ਦੀ ਧਰਤੀ ਤੇ ਆਏ ਹੋਏ ਹਨ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।